ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਕਰਾਂਗੇ ਕਰਨਲ ਪਰਿਵਾਰ ਦੀ ਕਿ ਉਹਨਾਂ ਨੂੰ ਇਨਸਾਫ ਦਾ ਜਿਹੜਾ ਇੱਕ ਲੱਗਦਾ ਸੀ ਕਿ ਉਹਨਾਂ ਨੂੰ ਇਨਸਾਫ ਦੀ ਕਿਰਨ ਜਾਗੀ ਆ ਪਰਿਵਾਰ ਨੂੰ, ਪਰ ਉਹ ਜਿਹੜਾ ਇਨਸਾਫ ਆ ਅੱਜ ਉਹਨਾਂ ਦੀ ਪਤਨੀ ਤੇ ਰਿਸ਼ਤੇਦਾਰਾਂ ਨੇ ਜਿਹੜਾ ਖੁੱਲ੍ਹ ਕੇ ਦੱਸ ਦਿੱਤਾ ਕਿ ਉਹਨਾਂ ਦੇ ਨਾਲ ਕਿਹੋ ਜਿਹਾ ਵਿਵਹਾਰ ਆ ਜਿਹੜਾ ਪੰਜਾਬ ਸਰਕਾਰ ਨੇ ਕੀਤਾ। ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਿਆਂ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ। ਮੈਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਭਾਈ, ਇਹ ਮਿੱਠੀ ਗੋਲੀ ਆ। ਸਾਨੂੰ ਪਤਾ ਹੁੰਦਾ ਗਾ, ਅਸੀਂ ਇਹਨਾਂ ਸਰਕਾਰਾਂ ਦੇ ਵਿੱਚ ਵਿਚਰਦਿਆਂ ਨੂੰ ਕਰੀਬ 20 ਸਾਲ ਦਾ ਤਜਰਬਾ ਹੋ ਗਿਆ ਸਾਨੂੰ। 20 ਸਾਲ ਹੋ ਗਏ ਕਰੀਬ ਇਸ ਮੀਡੀਆ ਦੇ ਨਾਲ ਜੁੜੇ ਨਾ, ਪ੍ਰਿੰਟ ਮੀਡੀਆ ਅੱਜ ਤੱਕ ਕੀਤਾ ਗਾ। ਤੇ ਸਾਨੂੰ ਹਰ ਇੱਕ ਸਰਕਾਰ ਦਾ, ਪੁਲਿਸ ਦਾ, ਸਾਰਾ ਦਾ ਰਵੱਈਆ ਪਤਾ ਹੁੰਦਾ ਗਾ, ਕਿਉਂਕਿ ਜਿਹੜੇ ਸਰਕਾਰ ਧੋਖੇ ਦੇ ਨਾਲ ਕਿਸਾਨਾਂ ਨੂੰ ਕਿੱਡਾ ਵੱਡਾ ਜਿਹੜਾ ਮੋਰਚਾ ਲਾਇਆ ਹੋਇਆ ਸੀ ਉਹ ਫੇਲ ਕਰ ਸਕਦੀ ਹੈ, ਚੁਕਾ ਸਕਦੀ ਆ। ਫਿਰ ਫੌਜੀ ਸੈਨਿਕਾਂ ਨੇ ਜਿਹੜਾ ਮੋਰਚਾ ਲਾਇਆ ਸੀ ਉਹ ਬੜੀ ਚਲਾਕੀ ਦੇ ਨਾਲ ਜਿਹੜਾ ਚੁਕਾਇਆ ਗਿਆ। ਮੈਂ ਉਸੇ ਦਿਨ ਹੀ ਕਹਿ ਦਿੱਤਾ ਸੀ ਕਿ ਭਾਈ ਇਨਸਾਫ ਹੋ ਸਕਦਾ ਕਿ ਮਾੜਾ ਮੋਟਾ ਮਿਲ ਜਾਵੇ, ਕਿ SSP ਨੂੰ, ਨਾਨਕ ਸਿੰਘ ਨੂੰ ਬਦਲਿਆ ਜਾ ਸਕਦਾ ਗਾ ਜਾਂ ਕੋਈ ਇੱਕ ਅੱਧੇ ਨੂੰ ਡਿਸਮਿਸ ਬਹਾਨਾ ਬਣਾ ਕੇ ਕਰ ਸਕਦੇ ਆ। ਪਰ ਉਹਨਾਂ ਨੇ ਤਾਂ ਆਪਾਂ ਇੱਕ ਸਿੱਧੇ ਲਫ਼ਜ਼ਾਂ ਦੇ ਵਿੱਚ ਆਪਾਂ ਇਹ ਕਹਿ ਦਈਏ ਕਿ ਜਮੇ ਜਿਹੜਾ ਗਿਆਂ ਦੀ ਜਿਹੜੀ ਲੱਜ ਰੱਖੀ ਨਹੀਂ ਭਗਵੰਤ ਮਾਨ ਨੇ। ਇਹ ਬਹੁਤ ਨਿਰਾਸ਼ਾਜਨਕ ਜਿਹੜੀ ਇਹ ਖਬਰ ਹੈ, ਇਹ ਸਾਰਿਆਂ ਦੇ ਲਈ ਆ, ਪਰਿਵਾਰ ਦੇ ਲਈ ਤਾਂ ਹੋਣੀ ਆ, ਕਿਉਂਕਿ ਉਹਨਾਂ ਨੂੰ ਇੱਕ ਆਸ ਹੁੰਦੀ ਆ। ਹਰ ਇੱਕ ਬੰਦਾ ਅੱਜ ਆਸਾਂ ਦੇ ਸਹਾਰੇ, ਵਿਸ਼ਵਾਸ ਦੇ ਸਹਾਰੇ ਤੁਰਿਆ ਫਿਰਦਾ ਕਿ ਸਾਨੂੰ ਫਲਾਣੇ ਤੇ ਵਿਸ਼ਵਾਸ ਆ ਤੇ ਕਿ ਆਸ ਆ। ਆਸ ਤੇ ਵਿਸ਼ਵਾਸ ਤੇ ਬੰਦਾ ਬੱਝਿਆ ਹੋਇਆ ਗਾ। ਇਹ ਦੋ ਚੀਜ਼ਾਂ ਦੇ ਨਾਲ ਬੰਦਾ ਲੈ ਕੇ ਤੁਰਿਆ ਫਿਰਦਾ। ਹਰ ਇੱਕ ਨੂੰ ਆਸ ਹੁੰਦੀ ਹੈ ਕਿ ਸਾਨੂੰ ਇੱਥੋਂ ਵੀ ਇਨਸਾਫ ਮਿਲੂਗਾ, ਇੱਥੋਂ ਵੀ ਇਨਸਾਫ ਮਿਲੂਗਾ, ਇੱਥੋਂ ਵੀ ਮਿਲੂਗਾ, ਇੱਥੋਂ ਮਿਲੂਗਾ। ਪਰ ਬੰਦਾ ਜਿਹੜਾ ਕਿ ਥੱਕ ਕੇ, ਹਾਰ ਕੇ ਕਈ ਵਾਰੀ ਬੰਦਾ ਡਿੱਗ ਜਾਂਦਾ, ਢਹਿ ਜਾਂਦਾ ਹੈਗਾ। ਕਈ ਬੰਦੇ ਹੁੰਦੇ ਆ ਕੁਦਰਤੀ ਪਰਮਾਤਮਾ ਵੱਲੋਂ ਉਹਨਾਂ ਦੇ ਗੁਣ ਉਹਨਾਂ ਦੇ 'ਚ ਭਰੇ ਹੁੰਦੇ ਆ, ਜਜ਼ਬਾ ਭਰਿਆ ਹੁੰਦਾ, ਉਹ ਇਨਸਾਫ ਲੈ ਕੇ ਸਾਹ ਲੈਂਦੇ ਆ। ਤੇ ਅੱਜ ਕਰਨਲ ਪਰਿਵਾਰ ਨੂੰ ਮੇਰੀ ਇਹੀ ਬੇਨਤੀ ਆ ਕਿ ਭਾਈ ਹੁਣ ਤੁਸੀਂ ਇੱਧਰ ਉੱਧਰ ਨਾ ਜਾਓ। ਅੱਜ ਜ਼ਮਾਨਤ ਵਾਲੇ ਪਾਸੇ ਪੁਲਿਸ ਪਈ ਹੋਈ ਆ ਕਿ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇਹ ਤੁਹਾਨੂੰ ਸਰਕਾਰ ਜਾਂ ਪੁਲਿਸ ਇਨਸਾਫ ਦੇ ਦੂ ਜਾਂ SIT ਇਨਸਾਫ ਦੇ ਦੂ। CBI ਤੋਂ ਬਿਨਾਂ ਕੋਈ ਹੱਲ ਨਹੀਂ ਹੋਣਾ। ਪਹਿਲਾਂ ਵੀਡੀਓ ਸੁਣਾਉਣੇ ਆ ਤੁਹਾਨੂੰ।
ਕਰਨਲ ਦੀ ਪਤਨੀ ਜਸਵਿੰਦਰ ਕੌਰ ਦੀ, ਉਹਨਾਂ ਨੇ ਕੀ ਕਿਹਾ ਭਗਵੰਤ ਮਾਨ ਬਾਰੇ, ਫਿਰ ਅੱਗੇ ਗੱਲਬਾਤ ਕਰਦੇ ਹਾਂ।
20 ਦਿਨਾਂ ਬਾਅਦ ਮੈਨੂੰ ਇੱਕ, ਜਿਸ ਨੂੰ ਕਹਿੰਦੇ ਨੇ, ਹੋਪ ਦਿਖੀ ਸੀਗੀ। ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ, "ਬੱਚਾ, ਤੈਨੂੰ ਜਸਟਿਸ ਮਿਲੇਗਾ।" ਹੋਰ ਉਹਨਾਂ ਨੇ ਆਪਣੇ OSD ਨੂੰ ਕਿਹਾ ਸੀਗਾ ਕਿ 6 ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ। ਹੋਰ ਮੈਨੂੰ ਕਿਹਾ ਸੀ, "ਤੁਹਾਨੂੰ ਇਨਸਾਫ ਮਿਲੇਗਾ, ਤੁਸੀਂ ਦੇਸ਼ ਦੀ ਬੇਟੀ ਨਹੀਂ, ਮੇਰੀ ਵੀ ਬੇਟੀ ਹੋ, ਤੁਹਾਨੂੰ ਇਨਸਾਫ ਮਿਲੇਗਾ।" ਬਟ ਉਹ ਇਨਸਾਫ ਮੈਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ। ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ FIR ਗਲਤ ਕਰਾਈ, ਸਸਪੈਂਸ਼ਨ ਗਲਤ ਕੀਤੀ, ਫਿਰ ਬਾਅਦ ਵਿੱਚ ਨਾਮ ਐਡ ਕੀਤੇ, ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ। ਮੈਨੂੰ ਕਿਉਂ ਏਦਾਂ ਲੱਗ ਰਿਹਾ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ ਰਹੀ ਹੈ। ਮਾਨ ਸਾਹਿਬ, ਤੁਸੀਂ ਇੱਕ ਬੇਟੀ ਜਿਸ ਨੂੰ ਕੱਲ੍ਹ ਮੋੜਿਆ ਸੀ, ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ, ਅੱਜ ਪੂਰੇ ਦੇਸ਼ ਤੇ ਪੰਜਾਬ ਦੀ ਬੇਟੀਆਂ, ਨੂੰਹਾਂ ਤੇ ਭੈਣਾਂ ਤੇ ਧੀਆਂ ਤੁਹਾਡੇ ਇਨਸਾਫ ਦਾ ਇੰਤਜ਼ਾਰ ਕਰ ਰਹੀਆਂ। ਹੁਣ ਤੁਸੀਂ
ਮੈਂ ਸਾਡੀ ਭੈਣ ਕਰਨਲ ਸਾਹਿਬ ਦੀ ਜਿਹੜੀ ਪਤਨੀ ਆ, ਮੈਂ ਉਹਨੂੰ ਕਹੂੰਗਾ ਕਿ ਪੜ੍ਹਿਆ ਲਿਖਿਆ ਪਰਿਵਾਰ ਆ ਤੁਹਾਡਾ, ਬੜਾ ਇੰਟੈਲੀਜੈਂਟ ਪਰਿਵਾਰ ਆ, ਕਿ ਫੌਜ ਦੇ ਸੈਨਿਕ ਤੁਹਾਡੇ ਨਾਲ ਖੜ੍ਹੇ ਆ, ਫੌਜੀ ਤੁਹਾਡੇ ਨਾਲ ਖੜ੍ਹੇ ਆ, ਕਿਉਂ ਕਿਸੇ ਦੀਆਂ ਮਿੰਨਤਾਂ ਕੀਤੀਆਂ? ਮੈਂ ਤਾਂ ਸਿੱਧੇ ਲਫ਼ਜ਼ਾਂ ਦੇ ਵਿੱਚ ਇਹ ਕਹੂੰਗਾ, ਜਸਟਿਸ ਇਨਸਾਫ ਮਿਲਣਾ ਤੁਹਾਨੂੰ ਕੋਰਟ ਦੇ ਸਕਦੀ ਆ, CBI ਦੇ ਸਕਦੀ ਆ, ਇਹ ਤੋਂ ਬਿਨਾਂ ਤੁਹਾਡੇ ਕੋਲ ਹੋਰ ਕੋਈ ਚਾਰਾ ਨਹੀਂ ਰਿਹਾ। ਕਰਨਲ, ਤੁਸੀਂ ਅਮਿਤ ਸ਼ਾਹ ਨੂੰ ਮਿਲੋ, ਰਾਜਨਾਥ ਨੂੰ ਮਿਲੋ, ਤੁਹਾਡਾ ਹੱਲ ਹੋ ਜਾਊਗਾ। ਤੇ ਇਸ ਕਰਕੇ ਜਿਹੜਾ ਉੱਥੇ ਜਾ ਕੇ ਇੱਕ ਗੱਲ ਕਹੀ ਸੀ ਤੁਹਾਡੇ ਪਰਿਵਾਰ ਨੇ, ਕਿਉਂਕਿ ਬੰਦਿਆਂ ਦਾ ਜਿਹੜਾ ਜੋਸ਼ ਹੁੰਦਾ ਜਾਂ ਆਪਾਂ ਇਹ ਕਹਿ ਲਈਏ ਸਹਾਰਾ ਹੁੰਦਾ ਬੰਦਿਆਂ ਦਾ, ਜਿਹੜਾ ਤੁਹਾਡੇ ਨਾਲ ਖੜ੍ਹੇ ਹੁੰਦੇ ਆ ਹਰ ਵਕਤ, ਉਹਨਾਂ ਦਾ ਵੀ ਜਿਹੜਾ ਜਜ਼ਬਾ ਉਦੋਂ ਟੁੱਟ ਜਾਂਦਾ ਜਦੋਂ ਤੁਸੀਂ ਮੀਡੀਆ ਦੇ ਵਿੱਚ ਆ ਕੇ ਇਹ ਗੱਲ ਕਹਿ ਦਿੱਤੀ ਸੀ ਕਿ ਸਾਡਾ ਅੱਜ ਸਾਰਾ ਕੁਛ ਖਤਮ ਹੋ ਗਿਆ, ਅਸੀਂ ਭਗਵੰਤ ਮਾਨ ਨੂੰ ਮਿਲ ਆਏ, ਸਾਨੂੰ ਇਨਸਾਫ ਮਿਲ ਜੂਗਾ। ਸਾਡਾ ਅੱਜ ਜਿਹੜਾ ਮੋਰਚਾ ਸੀ ਜਾਂ ਜਿੰਨਾ ਵੀ ਕੁਛ ਸੀ, ਅਸੀਂ ਸਾਰਾ ਕੁਛ ਖਤਮ ਕਰ ਦਿੱਤਾ। ਉੱਥੇ ਫਿਰ ਬੰਦੇ ਜਿਹੜੇ ਪਿੱਛੇ ਤੁਹਾਡੇ ਲੜਦੇ ਆ ਜਾਂ ਤੁਹਾਡੇ ਨਾਲ ਖੜ੍ਹਦੇ ਆ, ਉਹ ਬੰਦਿਆਂ ਨੂੰ ਕਿਤੇ ਕਿਤੇ ਇਹ ਲੱਗਣ ਲੱਗ ਪੈਂਦਾ ਗਾ ਕਿ ਨਹੀਂ, ਪਰ ਜਿੰਨਾ ਚਿਰ ਤੁਸੀਂ ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੁਸੀਂ ਕੋਈ ਗੱਲ ਆਪਣੇ ਮੂੰਹ ਵਿੱਚੋਂ ਕੱਢਣ ਤੋਂ ਪਹਿਲਾਂ ਸੋਚੋ ਜ਼ਰੂਰ ਕਿ ਅਸੀਂ ਮੀਡੀਆ ਦੇ ਵਿੱਚ ਕੀ ਬੋਲਣਾ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਕੋਈ ਮਾੜਾ ਬੋਲਿਓ ਮੀਡੀਆ ਨੂੰ। ਮੀਡੀਆ ਹਰ ਵਕਤ ਤੁਹਾਡੇ ਨਾਲ ਖੜ੍ਹਾ, ਅੱਜ ਵੀ ਖੜ੍ਹਾ, ਕੱਲ੍ਹ ਵੀ ਖੜ੍ਹਾ ਤੇ ਹਮੇਸ਼ਾ ਖੜ੍ਹਾ ਰਹੂਗਾ, ਕਿਉਂਕਿ ਜਿੰਨਾ ਚਿਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਮੀਡੀਆ ਭਾਈ ਤੁਹਾਡੇ ਨਾਲ ਆ।
ਤੇ ਗੱਲ ਕਹਿਣ ਦਾ ਭਾਵ ਇਹ ਆ ਕਿ ਜਿੰਨਾ ਚਿਰ ਆਪ ਨੂੰ ਪੂਰੀ ਆਸ, ਪੂਰਾ ਇਨਸਾਫ ਨਹੀਂ ਮਿਲਦਾ, ਓਨਾ ਚਿਰ ਕਿਸੇ ਤੇ ਵੀ ਅੰਨ੍ਹਾ ਵਿਸ਼ਵਾਸ ਕਰਨਾ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਦੌਰ ਦੇ ਵਿੱਚ ਮੁਸ਼ਕਲ ਆ। ਚਾਹੇ ਕੋਈ ਆਪਦਾ ਹੋਵੇ, ਬੇਗਾਨਾ ਹੋਵੇ, ਪੁਲਿਸ ਹੋਵੇ, ਚਾਹੇ ਸਰਕਾਰ ਹੋਵੇ, ਚਾਹੇ ਕੋਈ ਵੀ ਮਰਜ਼ੀ ਹੋਵੇ, ਜਿੰਨਾ ਚਿਰ ਤੁਹਾਨੂੰ ਲੱਗਦਾ ਕਿ ਹਾਂ ਭਾਈ ਸਾਨੂੰ ਉਮੀਦ ਆ ਕਿ ਹੁਣ ਸਾਨੂੰ ਮਿਲੂਗਾ, ਸਾਨੂੰ ਹੁਣ ਕਿਰਨ ਜਾਗੀ ਆ ਕਿ ਹੁਣ ਨੇੜੇ ਲੱਗਿਆ ਕੁਝ ਨਾ ਕੁਝ। ਪਰ ਮੈਨੂੰ ਪਤਾ ਸੀ ਕਿ ਇਹ ਸਰਕਾਰਾਂ ਕਿਵੇਂ ਗੇਮ ਖੇਡਦੀਆਂ ਨੇ, ਕਿਵੇਂ ਇਹ ਆਪਣੀ ਪੁਲਿਸ ਨੂੰ ਬਚਾਉਂਦੀਆਂ ਨੇ, ਕਿਉਂਕਿ ਹੁਕਮ ਤਾਂ ਸਾਰੇ ਜਿਹੜੇ ਭਗਵੰਤ ਮਾਨ ਨੇ ਦਿੱਤੇ ਹੋਏ ਆ ਸਰਕਾਰ ਨੂੰ, ਆਪਣੇ ਪੁਲਿਸ ਨੂੰ। ਤੇ ਫਿਰ ਪੁਲਿਸ ਦੇ ਖਿਲਾਫ ਭਗਵੰਤ ਮਾਨ ਕਿਵੇਂ ਚੱਲੂਗਾ? ਫਿਰ ਪੁਲਿਸ ਸਾਰੀ ਖਿਲਾਫ ਭਗਵੰਤ ਮਾਨ ਦੇ ਹੋ ਜੂਗੀ। ਜੇ ਭਗਵੰਤ ਮਾਨ ਉਹਨਾਂ ਨੂੰ ਡਿਸਮਿਸ ਕਰਦਾ ਗਾ ਜਾਂ ਉਹਨਾਂ ਦਾ ਤਬਾਦਲਾ ਕਰਦਾ ਜਾਂ ਕੋਈ ਵੀ ਐਕਸ਼ਨ ਲੈਂਦਾ ਗਾ, ਫਿਰ ਉਹਨਾਂ ਦੀ ਪੁਲਿਸ ਖਿਲਾਫ ਹੁੰਦੀ ਆ, ਫਿਰ ਉਹਨਾਂ ਦੀ ਵੋਟਾਂ ਪੁਲਿਸ ਕੰਨੀ ਟੁੱਟਦੀਆਂ ਨੇ। ਤੁਹਾਡੀ ਵੋਟਾਂ ਦੀ ਕੋਈ ਕੀਮਤ ਨਹੀਂ। ਤੁਹਾਨੂੰ ਪਤਾ, ਉਹਨਾਂ ਨੂੰ ਪਤਾ ਹੈਗਾ ਕਿ ਤੁਹਾਡੀ ਵੋਟ ਅੱਜ ਨਹੀਂ ਪੈਂਦੀ, ਨਾ ਉਹ ਕੱਲ੍ਹ ਨੂੰ ਪੈਂਦੀ ਆ। ਹੁਣ ਪਹਿਲਾਂ ਪੁਲਿਸ ਸਰਕਾਰ ਦੇ ਖਿਲਾਫ ਰਹੀ ਆ, ਸੀਆਈਡੀਆਂ ਪਲ ਪਲ ਜਾਂਦੀਆਂ ਨੇ ਭਗਵੰਤ ਮਾਨ ਦੇ ਕੋਲ ਕਿ ਪੁਲਿਸ ਦੇ ਨਾਲ ਵਿਵਹਾਰ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਜੋ ਕੁਛ ਕੀਤਾ, ਤੇ ਕਾਫੀ ਪੁਲਿਸ ਜਿਹੜੀ ਖਿਲਾਫ ਸੀ, ਬਹੁਤ ਜ਼ਿਆਦਾ, ਅੱਧ ਤੋਂ ਵੱਧ, ਜਾਣੀ ਕਿ 70% ਪੁਲਿਸ ਖਿਲਾਫ ਹੋ ਚੁੱਕੀ ਸੀ। ਤੇ ਹੁਣ ਪੁਲਿਸ ਨੂੰ ਮੈਡਲ ਦਿੱਤੇ ਜਾ ਰਹੇ ਨੇ ਜਾਂ ਜੋ ਵੀ ਆਪਾਂ ਇਹ ਕਹਿ ਲਈਏ ਕਿ ਕੀਲਿਆ ਜਾ ਰਿਹਾ ਗਾ, ਸੱਪ ਦੇ ਵਾਂਗੂ ਪਟਾਰੀ ਦੇ ਵਿੱਚ ਜਿਵੇਂ ਉਹ ਬੀਨ ਵਜਾ ਕੇ ਕੀਲਦਾ ਹੁੰਦਾ ਗਾ, ਇਸ ਤਰ੍ਹਾਂ ਇਹ ਸਰਕਾਰਾਂ ਨੇ ਬੜਾ ਮੌਕਾ ਹੁੰਦਾ ਇਹਨਾਂ ਕੋਲੇ। ਇਹਨਾਂ ਨੂੰ ਪਤਾ ਹੁੰਦਾ ਕਿ ਅਸੀਂ 6 ਮਹੀਨਿਆਂ ਦੇ ਵਿੱਚ ਵਿੱਚ ਕਿਸਾਨਾਂ ਨੂੰ ਵੀ ਸ਼ਾਂਤ ਕਰ ਲਾਂਗੇ, ਫੌਜੀਆਂ ਨੂੰ ਵੀ ਸ਼ਾਂਤ ਕਰ ਲਾਂਗੇ, ਪੁਲਿਸ ਨੂੰ ਵੀ ਸ਼ਾਂਤ ਕਰ ਲਾਂਗੇ ਤੇ ਆਮ ਲੋਕਾਂ ਨੂੰ ਵੀ ਸ਼ਾਂਤ ਕਰ ਲਾਂਗੇ, ਕਿਉਂਕਿ 6 ਮਹੀਨਿਆਂ ਦੇ ਵਿੱਚ ਇਹਨਾਂ ਨੇ ਜਿਹੜੇ ਵਾਅਦੇ ਨਹੀਂ ਵੀ ਕੀਤੇ, ਉਹ ਵੀ ਤੁਹਾਨੂੰ ਕੁਝ ਦੇ ਦੇਣਾ। ਜੇਕਰ 1000 ਦਾ ਵਾਅਦਾ ਕੀਤਾ ਸਾਡੀਆਂ ਮਾਵਾਂ ਭੈਣਾਂ ਦੇ ਨਾਲ, ਹੋ ਸਕਦਾ ਕਿ ਉਹਨਾਂ ਨੂੰ 2000, 2500 ਦੇ ਦੇਣ, ਉਹ ਉਦੋਂ ਵੀ ਖੁਸ਼ ਹੋ ਜਾਣਗੀਆਂ। ਉਹ ਤਾਂ ਕਹਿਣਗੇ ਭਗਵੰਤ ਮਾਨ ਵਰਗਾ ਬੰਦੇ ਕੋਈ ਨਹੀਂ, ਮੁੱਖ ਮੰਤਰੀ ਕੋਈ ਨਹੀਂ, ਸਾਡੇ ਨਾਲ ਤਾਂ ਜੀ 1000 ਦਾ ਵਾਅਦਾ ਕੀਤਾ। ਉਹ 4 ਸਾਲ ਭੁੱਲ ਜਾਣਗੇ, ਪਿਛਲੇ 4 ਸਾਲ, ਕਿ 4 ਸਾਲ ਤੋਂ ਉਹਨਾਂ ਨੂੰ ਲਟਕਾਇਆ ਜਾ ਰਿਹਾ, ਪਰ ਉਹ ਦੇਖਦੇ ਆ ਕਿ ਸਾਨੂੰ ਹੁਣ ਮਿਲ ਰਿਹਾ ਹੈਗਾ। ਇਹ ਚੀਜ਼ਾਂ ਬੜੀਆਂ ਸੋਚਣ ਵਾਲੀਆਂ ਨੇ, ਬੜੀਆਂ ਸਮਝਣ ਵਾਲੀਆਂ ਨੇ। ਤੁਹਾਨੂੰ ਇੱਕ ਥੋੜ੍ਹੀ ਜਿਹੀ ਅਗਲੀ ਵੀਡੀਓ ਸੁਣਾ ਕੇ ਅੱਗੇ ਗੱਲਬਾਤ ਕਰਦੇ ਹਾਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆਸ ਕਰਦੇ ਹਾਂ ਕਿ ਭਾਈ ਕਰਨਲ ਪਰਿਵਾਰ ਨੂੰ ਜਿਹੜਾ ਇਨਸਾਫ ਦੇਣਾ ਚਾਹੀਦਾ ਗਾ, ਸਰਕਾਰ ਨੂੰ ਵੀ ਦੇਣਾ ਚਾਹੀਦਾ ਭਾਈ, ਸਰਕਾਰ ਦਾ ਵੀ ਜਿਹੜਾ।
ਜਿਵੇਂ ਸਾਨੂੰ ਇਨਸਾਫ ਦੀ ਜੰਗ ਲਈ ਜਿਵੇਂ ਮੀਡੀਆ ਨੇ ਸਾਡਾ ਸਾਥ ਦਿੱਤਾ ਪਰਿਵਾਰ ਦਾ, ਉਹਦਾ ਅਸੀਂ ਕਦੇ ਦੇਣ ਨਹੀਂ ਦੇ ਸਕਦੇ। ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ ਆਹ ਮੀਡੀਆ। ਤੇ ਇਹਨਾਂ ਆਪਣੇ ਪਰਿਵਾਰ ਵੱਲੋਂ ਮੈਂ ਧੰਨਵਾਦ ਕਰਦਾ। ਕੱਲ੍ਹ ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ੍ਹ ਸਾਡੀ ਮੀਟਿੰਗ ਹੋਈ ਸੀ ਪਰਿਵਾਰ ਦੀ ਭਗਵੰਤ ਸਿੰਘ ਮਾਨ ਜੀ ਨਾਲ ਉਹਨਾਂ ਦੇ ਰੈਜ਼ੀਡੈਂਸ ਤੇ 11:30 ਵਜੇ। ਉਹਨਾਂ ਨਾਲ ਬੜੇ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਡੇ ਪਰਿਵਾਰ ਨਾਲ ਜੋ ਇੱਥੇ ਹੋਇਆ, ਉਹ ਕਰਨਲ ਸਾਹਿਬ ਨੇ ਸਾਰੀ ਗੱਲ ਮਾਨ ਸਾਹਿਬ ਦੇ ਧਿਆਨ 'ਚ ਲਿਆਂਦੀ ਵਨ ਟੂ ਵਨ ਬੈਠ ਕੇ। ਉਹਦੇ ਬਾਵਜੂਦ ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਸਾਡੇ ਪਰਿਵਾਰ ਨੂੰ ਕਿ ਕਹਿੰਦੇ
ਗੱਲਾਂ ਬਹੁਤ ਨੇ, ਤੁਹਾਨੂੰ ਮੈਂ ਇੱਕ ਅਗਲੀ ਵੀਡੀਓ ਸੁਣਾਉਂਗਾ, ਉਹਦੇ ਵਿੱਚ ਬੜਾ ਵੱਡਾ ਖੁਲਾਸਾ ਗਾ। ਉਹਦੇ ਵਿੱਚ ਤੁਸੀਂ ਵੀਡੀਓ ਸੁਣਿਓ, ਫਿਰ ਤੁਹਾਨੂੰ ਮੈਂ ਇਕੱਲੀ ਇਕੱਲੀ ਗੱਲ ਦਾ ਵੇਰਵਾ ਦੱਸੂੰਗਾ ਕਿ ਕੀ ਕੁਝ ਹੋ ਰਿਹਾ, ਕੀ ਕੁਝ ਅਗਲਾ ਪਲਾਨ ਸਰਕਾਰ ਦਾ ਕੀ ਆ, ਕੀ ਮਨਸਾ ਗੀ। CBI ਤੋਂ ਪੁਲਿਸ ਕਿਉਂ ਡਰ ਰਹੀ ਆ, CBI ਤੋਂ ਸਰਕਾਰ ਕਿਉਂ ਡਰ ਰਹੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਮੈਂ ਉਸ ਦਿਨ ਦਾ ਹੀ ਜਿਹੜਾ ਕਹਿੰਦਾ ਆ ਰਿਹਾ ਕਿ ਜਿਹੜਾ ਇਹਨਾਂ ਨੂੰ ਇੱਕ ਡਰ ਵੱਡਾ CBI ਦਾ ਸਤਾ ਰਿਹਾ, ਉਹ ਆ ਫੇਕ ਐਨਕਾਊਂਟਰ। ਇੱਕ ਮਾਤਾ ਦਾ ਪਰਿਵਾਰ ਆ ਜਿਹੜਾ, ਉਹ ਵੀ ਸਾਹਮਣੇ ਆਇਆ ਗਾ ਤੇ ਉਹ ਢਿੱਲੋਂ ਜਿਹੜਾ ਆਪਣਾ ਰਿਸ਼ਤੇਦਾਰ ਆ ਕਰਨਲ ਪਰਿਵਾਰ ਦਾ, ਉਹਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਆ। ਉਸ ਮੀਟਿੰਗ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਜਿਹੜਾ ਫੇਕ ਐਨਕਾਊਂਟਰ ਕੀਤਾ, ਮੇਰੇ ਪੁੱਤ ਦੇ ਪਿੱਠ ਦੇ ਵਿੱਚ ਗੋਲੀ ਮਾਰੀ ਆ ਤੇ ਪਰ੍ਹਾਂ ਮੂੰਹ ਕਰਵਾ ਕੇ। ਮੈਂ ਵੱਡੇ ਖੁਲਾਸੇ ਕਰੂੰਗਾ, ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਅਗਲੀ ਵੀਡੀਓ ਤੁਹਾਡੇ ਤੱਕ ਲੈ ਕੇ ਆਊਂ। ਥੋੜ੍ਹੀ ਜਿਹੀ ਹੁਣ ਸਿਹਤ ਥੋੜ੍ਹੀ ਜਿਹੀ ਖਰਾਬ ਸੀ, ਇੰਨਾ ਬੋਲਿਆ ਨਹੀਂ ਜਾਂਦਾ, ਇਸ ਕਰਕੇ ਅਗਲੀ ਵੀਡੀਓ ਜਲਦੀ ਬਣਾਊਂਗਾ। ਉਹਦੇ ਵਿੱਚ ਦੱਸੂੰਗਾ ਕਿ ਇਨਸਾਫ ਕਿਉਂ ਨਹੀਂ ਦਿੱਤਾ ਗਿਆ, ਭਗਵੰਤ ਮਾਨ ਨੇ ਕਿਉਂ ਖਿਝਿਆ ਗਾ ਇਸ ਪਰਿਵਾਰ 'ਤੇ, ਉਹ 'ਤੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਵੀ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।